ਯੂਥ ਅਗੇਂਸਟ ਡਰੱਗ ਨੂੰ ਲੈ ਕੇ ਇੱਕ ਮਹੀਨੇ ਦੇ ਜਿਹੜੇ ਕੈਂਪ ਨੇ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਅਤੇ ਪਿੰਡਾਂ ਦੇ ਵਿੱਚ ਲਗਾਏ ਗਏ ਨੇ, ਤੇ ਇਸੇ ਵਿਸ਼ੇ ਨੂੰ ਲੈ ਕੇ ਜ਼ਿਆਦਾ ਗੱਲਬਾਤ ਕਰਾਂਗੇ। ਮੇਰੇ ਨਾਲ CJM ਸੁਮਿਤ ਸਭਰਵਾਲ ਮੌਜੂਦ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you so much.
Ma'am, ਕਿਵੇਂ ਕੰਪੇਨ ਹੈ ਜਿਹੜੀ ਚਲਵਾਈ ਗਈ ਸੀ ਔਰ ਕਦੋਂ ਇਸ ਦੀ ਸ਼ੁਰੂਆਤ ਹੋਈ ਸੀ? ਅੱਜ ਇਸ ਦੀ ਕਲੋਜ਼ਿੰਗ ਸੈਰਾਮਨੀ ਹੈ।
ਇਹ ਕੈਂਪੇਨ ਯੂਥ ਅਗੇਂਸਟ ਡਰੱਗਸ ਅਸੀਂ Punjab State Legal Services Authority ਦੀ ਡਾਇਰੈਕਸ਼ਨ ਦੇ ਅਧੀਨ 6 ਦਸੰਬਰ 2025 ਨੂੰ ਲਾਂਚ ਕੀਤੀ ਸੀਗੀ ਔਰ ਇੱਕ ਮਹੀਨਾ ਇਹ ਐਂਟੀ ਡਰੱਗ ਕੈਂਪੇਨ ਡਰਾਈਵ ਚੱਲੀ ਔਰ ਅੱਜ ਇਹਦੀ ਕਲੋਜ਼ਿੰਗ ਸੈਰੇਮਨੀ ਹੈ।
ਮੈਮ, ਕਿੱਥੇ ਕਿੱਥੇ ਇਸ ਦੇ ਕੈਂਪ ਅਤੇ ਸੈਮੀਨਾਰ ਲਗਾਏ ਗਏ ਔਰ ਕਿਵੇਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਸੀ ਜਾਂ ਫਿਰ ਹੋਰ ਲੋਕਾਂ ਨੂੰ ਕਿਵੇਂ ਪ੍ਰੇਰਿਤ ਕੀਤਾ ਜਾਂਦਾ ਸੀ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ?
ਪੂਰੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਕੈਂਪਸ ਲਗਾਏ ਗਏ, ਅਵੇਅਰਨੈਸ ਸੈਸ਼ਨਸ ਕੀਤੇ ਗਏ, ਵਾਕਥਨਸ ਕਰਾਈਆਂ ਗਈਆਂ ਔਰ ਲੁਧਿਆਣਾ ਜ਼ਿਲ੍ਹੇ ਦੀਆਂ ਚਾਰੋਂ ਤਹਿਸੀਲਸ ਖੰਨਾ, ਸਮਰਾਲਾ, ਪਾਇਲ, ਜਗਰਾਉਂ, ਸਭ ਜਗ੍ਹਾ ਕੈਂਪਸ ਲਗਾਏ ਗਏ, ਅਵੇਅਰਨੈਸ ਸੈਸ਼ਨਸ ਲਗਾਏ ਗਏ। ਜੇਲ੍ਸ ਦੇ ਵਿੱਚ ਅਸੀਂ ਐਂਟੀ ਡਰੱਗ ਡਰਾਈਵ ਕੈਂਪੇਨ ਵੀ ਲਗਾਏ। ਉੱਥੇ ਦੇ ਜਿਹੜੇ ਜੇਲ੍ਹ ਇਨਮੇਟਸ ਸੀਗੇ, ਜਿਹੜੇ ਨਸ਼ਿਆਂ ਦੇ ਪੀੜਿਤ ਮੁਕੱਦਮੇ ਦੇ ਵਿੱਚ ਅੰਦਰ ਨੇ ਜਾਂ ਜੇਲ੍ਹ ਇਨਮੇਟਸ ਨੇ, ਉਹਨਾਂ ਨੂੰ ਅਸੀਂ ਇਸ ਡਰਾਈਵ ਦੇ ਬਾਰੇ ਦੱਸਿਆ ਔਰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ।
ਮੈਮ, ਲੋਕਾਂ ਦਾ ਰਿਸਪੌਂਸ ਕਿਵੇਂ ਦਾ ਦੇਖਣ ਨੂੰ ਮਿਲਿਆ ਇਸ ਕੰਪੇਨ ਦੇ ਵਿੱਚ?
ਬਹੁਤ ਵਧੀਆ ਰਿਸਪੌਂਸ ਮਿਲਿਆ ਔਰ ਅੱਜ ਇਸ ਮੀਡੀਆ ਦੇ ਥਰੂ ਮੈਂ thanks ਕਰਨਾ ਚਾਹੁੰਦੀ ਹਾਂ ਸਾਰੇ ਜ਼ਿਲ੍ਹੇ ਲੁਧਿਆਣੇ ਦਾ। ਉਹਨਾਂ ਨੇ ਬਹੁਤ ਐਕੋਮੋਡੇਟ ਕੀਤਾ ਸਾਨੂੰ, ਬਹੁਤ ਕੋਆਪਰੇਸ਼ਨ ਦਿੱਤੀ ਇਸ ਡਰਾਈਵ ਨੂੰ ਸਕਸੈਸਫੁਲ ਬਣਾਉਣ ਵਾਸਤੇ ਔਰ ਸਾਡੇ ਪੈਰਾਲੀਗਲ ਵੋਲੰਟੀਅਰਸ ਤੇ ਪੈਨਲ ਐਡਵੋਕੇਟਸ ਬਹੁਤ ਵਧੀਆ ਉਹਨਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਔਰ ਇਸ ਐਂਟੀ ਡਰੱਗ ਕੈਂਪੇਨ ਦਾ ਜੋ ਮੈਸੇਜ ਸੀ, ਜੋ ਮੋਟਿਵ ਸੀ, ਉਹ ਲੋਕਾਂ ਤੱਕ ਬਹੁਤ ਵਧੀਆ ਤਰੀਕੇ ਨਾਲ ਪ੍ਰਚਾਰ ਕਰਕੇ ਪਹੁੰਚਾਇਆ ਕਿ ਨਸ਼ਿਆਂ ਦੇ ਕੀ ਇਲ ਇਫੈਕਟਸ ਨੇ, ਕੀ ਦੁਰਪ੍ਰਭਾਵ ਨੇ ਔਰ ਕਿਵੇਂ ਨਸ਼ਾ ਜਿਹੜਾ ਹੈ ਉਹ ਜ਼ਿੰਦਗੀ ਨੂੰ ਰੋਲ ਦਿੰਦਾ ਹੈ। ਤੋ ਇਸ ਕੈਂਪੇਨ ਦੇ ਥਰੂ ਅਸੀਂ ਵੱਡੇ ਬਜ਼ੁਰਗਾਂ ਨੂੰ, ਸਕੂਲ ਸਟੂਡੈਂਟਸ, ਕਾਲਜ ਸਟੂਡੈਂਟਸ, ਹਰ ਸੈਕਸ਼ਨ ਆਫ ਸੁਸਾਇਟੀ ਨੂੰ ਅਸੀਂ ਅਵੇਅਰ ਕੀਤਾ ਕਿ ਨਸ਼ਿਆਂ ਤੋਂ ਦੂਰ ਰਹੋ।
ਮੈਮ, ਯੂਥ ਦਾ ਰਿਸਪੌਂਸ ਕਿਵੇਂ ਦਾ ਦੇਖਣ ਨੂੰ ਮਿਲਿਆ ਨਾ ਕੈਂਪ ਦੇ ਦੌਰਾਨ?
ਯੂਥ ਦਾ ਰਿਸਪੌਂਸ ਬਹੁਤ ਵਧੀਆ ਰਿਹਾ ਔਰ ਬਹੁਤ ਇੱਕ ਅੱਛਾ ਇੰਪੈਕਟ ਇਸ ਡਰਾਈਵ ਨੇ ਉਹਨਾਂ ਦੇ ਮਾਈਂਡ ਤੇ ਪਾਇਆ ਕਿ education ਜਿਹੜੀ ਹੈ ਉਹ ਕਿੰਨੀ ਕੁ ਇੰਪੋਰਟੈਂਟ ਹੈ ਔਰ ਕਈ ਵਾਰ ਬੰਦਾ ਕਿਤੇ ਗਲਤ ਸੰਗਤ ਕਾਰਨ ਇਹੋ ਜਿਹੀ ਗਲਤ ਲਤ ਵਿੱਚ ਫਸ ਜਾਂਦਾ ਹੈ ਤੇ ਉਹਦਾ ਅਸੀਂ ਉਹਨਾਂ ਨੂੰ ਰੀਹੈਬਿਲਿਟੇਸ਼ਨ ਬਾਰੇ ਵੀ, ਅਵੇਅਰਨੈਸ ਬਾਰੇ ਵੀ ਦੱਸਿਆ ਕਿ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਨੂੰ ਤੁਸੀਂ ਅਪਰੋਚ ਕਰ ਸਕਦੇ ਹੋ, ਟੋਲ ਫ੍ਰੀ ਨੰਬਰ 15100। ਅਸੀਂ ਅਵੇਅਰਨੈਸ ਪ੍ਰੋਗਰਾਮ ਦੇ ਥਰੂ ਉਹਨਾਂ ਨੂੰ ਜਾਣੂ ਕਰਵਾਇਆ ਤੇ ਗ੍ਰੀਵੈਂਸ ਪੋਰਟਲ ਸਾਡਾ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਲੁਧਿਆਣਾ ਦਾ ਅਵੇਲੇਬਲ ਹੈ ਤੇ ਜੇ ਕੋਈ ਇਸ ਨਸ਼ੇ ਦੀ ਲਤ ਤੋਂ ਕੋਈ ਟਰੀਟਮੈਂਟ ਚਾਹੁੰਦਾ ਹੈ, ਛੁਟਕਾਰਾ ਪਾਉਣਾ ਚਾਹੁੰਦਾ ਹੈ, ਲੇਕਿਨ ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਵੇਂ ਇਸ ਚੀਜ਼ ਤੋਂ ਬਾਹਰ ਆਇਆ ਜਾ ਸਕਦਾ ਹੈ, ਉਸ ਬਾਰੇ ਇਸ ਕੈਂਪੇਨ ਦੇ ਥਰੂ ਅਸੀਂ ਉਹਨਾਂ ਨੂੰ ਜਾਣੂ ਕਰਵਾਇਆ।
ਮੈਮ, ਕਹਿੰਦੇ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ, ਇਹਨਾਂ ਨੂੰ ਕਾਉਂਸਲਿੰਗ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਇਹਨਾਂ ਨੂੰ ਪਿਆਰ ਨਾਲ ਸਮਝਾਉਣ ਦੀ ਬਹੁਤ ਗੱਲ ਹੁੰਦੀ ਹੈ। ਕੰਪੇਨ ਦੌਰਾਨ ਤੁਹਾਡੇ ਵੱਲੋਂ ਕਾਉਂਸਲਿੰਗ ਵੀ ਕੀਤੀ ਜਾਂਦੀ ਸੀ ਔਰ ਨੌਜਵਾਨਾਂ ਦਾ ਕੀ ਉਹ ਕਹਿਣਾ ਹੁੰਦਾ ਸੀ, ਕਿਵੇਂ ਇਸ ਦਲਦਲ ਦੇ ਵਿੱਚ ਉਹ ਫਸਦੇ ਨੇ?
ਬਹੁਤ ਵਧੀਆ ਰਿਸਪੌਂਸ ਮਿਲਿਆ।
ਜਿਹੜੇ ਐਡਿਕਟਸ ਟਰੀਟਮੈਂਟ ਲੈ ਰਹੇ ਸੀ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਉਹਨਾਂ ਨੂੰ ਅਸੀਂ ਜਾ ਕੇ ਮਿਲਦੇ ਰਹੇ ਹਾਂ ਪੂਰਾ 1 ਮੰਥ ਡਰਾਈਵ ਦੇ ਵਿੱਚ। ਉੱਥੇ ਇਫੈਕਟਿਵਲੀ ਯੋਗਾ ਸੈਸ਼ਨਸ ਹੁੰਦੇ ਰਹੇ ਨੇ ਤਾਂ ਜੋ ਉਹਨਾਂ ਦੀ ਫਿਜ਼ੀਕਲ ਦੇ ਨਾਲ ਨਾਲ ਮੈਂਟਲ ਹੈਲਥ ਨੂੰ ਵੀ ਅਸੀਂ ਇੰਪਰੂਵ ਕਰ ਸਕੀਏ। ਸੋ ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ ਇਸ ਡਰਾਈਵ ਦੇ ਵਿੱਚ।
ਮੈਮ, ਤੁਸੀਂ ਕਿਹਾ ਯੂਥ ਦੇ ਨਾਲ ਨਾਲ ਬਜ਼ੁਰਗ ਵੀ ਸ਼ਾਮਿਲ ਹੁੰਦੇ ਸੀ, ਮਹਿਲਾਵਾਂ, ਮਾਵਾਂ ਵੀ ਸ਼ਾਮਿਲ ਹੁੰਦੀਆਂ ਸੀ, ਉਹਨਾਂ ਦਾ ਕੀ ਕਹਿਣਾ ਹੁੰਦਾ ਸੀਗਾ ਕੰਮ ਜਦੋਂ ਇਹ ਤੁਹਾਡੇ ਨਾਲ ਗੱਲਬਾਤ ਹੁੰਦੀ ਸੀ?
ਜਦੋਂ ਗੱਲਬਾਤ ਹੁੰਦੀ ਸੀਗੀ ਪੇਰੈਂਟਸ, ਕਿਉਂਕਿ ਪੇਰੈਂਟਸ ਨਹੀਂ ਚਾਹੁੰਦੇ ਕਿਸੇ ਦਾ ਵੀ ਬੱਚਾ ਇਹੋ ਜਿਹੇ ਡਰੱਗਸ ਤੋਂ ਸਫਰ ਕਰੇ ਜਾਂ ਪੀੜਿਤ ਰਹੇ, ਤੇ ਸਾਡੀ ਇਸ ਡਰਾਈਵ ਦੇ ਵਿੱਚ ਇੱਕ ਮੋਟਿਵ ਇਹ ਵੀ ਰਿਹਾ ਕਿ ਅਸੀਂ ਪੇਰੈਂਟਸ ਨੂੰ ਮੋਟੀਵੇਟ ਕਰ ਸਕੀਏ ਤਾਂ ਜੋ ਇੱਕ ਮੋਰਲ ਸਪੋਰਟ ਆਪਣੇ ਬੱਚੇ ਨੂੰ ਐਕਸਟੈਂਡ ਕਰ ਸਕਣ। ਇਹ ਨਹੀਂ ਕਿ ਜੇ ਬੱਚਾ ਕਿਤੇ ਗਲਤੀ ਨਾਲ ਇਸ ਲਤ ਦੇ ਵਿੱਚ ਫਸ ਗਿਆ ਹੈ ਤਾਂ ਉਹਦਾ ਰੀਹੈਬਿਲਿਟੇਸ਼ਨ ਪੋਸੀਬਲ ਹੀ ਨਹੀਂ ਹੈ। ਸੋ ਇੱਕ ਫੈਮਿਲੀ ਦੀ ਮੋਰਲ ਸਪੋਰਟ, ਉਹਨਾਂ ਵੱਲੋਂ ਦਿੱਤੀ ਗਈ ਇੱਕ ਹੈਲਪ ਕਾਫੀ ਹੱਦ ਤੱਕ ਉਹ ਬੱਚੇ ਨੂੰ ਇਸ ਚੀਜ਼ ਤੋਂ ਉਭਰਨ ਦੇ ਵਿੱਚ ਯੋਗਦਾਨ ਪਾ ਸਕਦੀ ਹੈ। ਇਹ ਚੀਜ਼ਾਂ ਅਸੀਂ ਪੇਰੈਂਟਸ ਨੂੰ ਵੀ ਸਮਝਾਈਆਂ ਤੇ ਕਾਫੀ ਹੱਦ ਤੱਕ ਉਹ ਇਸ ਚੀਜ਼ ਨੂੰ ਮਤਲਬ ਸਮਝ ਕੇ ਆਪਣੇ ਬੱਚੇ ਦੇ ਪ੍ਰਤੀ ਥੋੜਾ ਨਰਮ ਵੀ ਹੋਏ। ਜਿਨ੍ਹਾਂ ਦੇ ਵਿੱਚ ਰੋਸ਼ ਸੀਗਾ ਜਾਂ ਗੁੱਸਾ ਸੀਗਾ ਕਿ ਬੱਚਾ ਗਲਤ ਲਤ ਵਿੱਚ ਚਲਾ ਗਿਆ ਹੈ, ਤੇ ਉਹਨਾਂ ਨੇ ਪਿੱਛੇ ਬੱਚੇ ਨੂੰ ਪੈਰਵਾਈ ਕਰਨੀ ਹੀ ਬੰਦ ਕਰਤੀ। ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਕੁਝ ਐਸੇ ਐਡਿਕਟਸ ਟ੍ਰੀਟਮੈਂਟ ਲੈ ਰਹੇ ਸੀਗੇ ਜਿਨ੍ਹਾਂ ਦੇ ਪੇਰੈਂਟਸ ਆਉਂਦੇ ਹੀ ਨਹੀਂ ਸੀਗੇ ਉਹਨਾਂ ਦਾ ਫਾਲੋ ਅਪ ਲੈਣ ਜਾਂ ਮਿਲਣ ਨਹੀਂ ਆਉਂਦੇ ਸੀ, ਤਾਂ ਉਹ ਬੱਚੇ ਉਹ ਟ੍ਰੀਟਮੈਂਟ ਜਿਹੜੇ ਲੈ ਰਹੇ ਸੀ, ਉਹ ਅੰਦਰੋਂ ਮੋਰਲੀ ਵੀ ਵੀਕ ਹੋ ਰਹੇ ਸੀਗੇ। ਸੋ ਪੇਰੈਂਟਸ ਨੂੰ ਵੀ ਅਸੀਂ ਇਸ ਚੀਜ਼ ਬਾਰੇ ਜਾਣੂ ਕਰਾਇਆ ਕਿ ਫੈਮਿਲੀ ਸਪੋਰਟ ਜਿਹੜੀ ਹੈ, ਫੈਮਿਲੀ ਦਾ ਜਿਹੜਾ ਸਾਥ ਹੈ, ਉਹ ਕਿਸ ਐਕਸਟੈਂਟ ਤੱਕ ਉਹਨੂੰ ਇਸ ਬਿਮਾਰੀ ਤੋਂ, ਇਸ ਬਲਾ ਤੋਂ, ਇਸ ਲਤ ਤੋਂ ਉਭਰਨ ਦੇ ਵਿੱਚ ਹੈਲਪ ਕਰ ਸਕਦਾ ਹੈ।
ਮੈਮ, ਇਸ ਇੱਕ ਮਹੀਨੇ ਦੀ ਕੰਪੇਨ ਦੇ ਦੌਰਾਨ ਕਿੰਨੇ ਕੁ ਨੌਜਵਾਨ ਜਿਹੜੇ ਪ੍ਰਭਾਵਿਤ ਹੋਏ ਔਰ ਕਿੰਨਿਆਂ ਨੇ ਕਿਹਾ ਵੀ ਅਸੀਂ ਵਾਪਸ ਆਪਦੀ ਨੋਰਮਲ ਲਾਈਫ ਦੇ ਵਿੱਚ ਆਉਣਾ ਚਾਹੁੰਦੇ ਹਾਂ?
ਬਹੁਤ ਸਾਰੇ ਨੌਜਵਾਨਾਂ ਨੇ ਇਸ ਡਰਾਈਵ ਦੇ ਵਿੱਚ ਆ ਕੇ ਪਾਰਟਿਸਿਪੇਸ਼ਨ ਦਿੱਤੀ। ਪੂਰੇ ਜ਼ਿਲ੍ਹੇ ਦੇ ਵਿੱਚ, ਲੁਧਿਆਣਾ ਜ਼ਿਲ੍ਹੇ ਦੀਆਂ ਚਾਰੋਂ ਤਹਿਸੀਲ ਦੇ ਵਿੱਚ ਅਸੀਂ ਜਦੋਂ ਕੈਂਪੇਨਸ ਕੀਤੇ, ਅਵੇਅਰਨੈਸ ਸੈਸ਼ਨਸ ਲਗਾਏ, ਤੇ ਉੱਥੇ ਬਹੁਤ ਹਾਈ ਨੰਬਰ ਆਫ ਯੂਥ ਆਇਆ। ਉਹਨਾਂ ਨੇ ਸਾਡੇ ਨਾਲ ਆ ਕੇ ਗੱਲਬਾਤ ਕੀਤੀ। ਸਾਡੇ ਕੈਂਪਸ ਦੇ ਵਿੱਚ ਉਹਨਾਂ ਨੇ ਇੱਕ ਇੱਛਾ ਜ਼ਾਹਿਰ ਕੀਤੀ ਕਿ ਅਸੀਂ ਕਿਵੇਂ ਬਾਹਰ ਆ ਸਕਦੇ ਹਾਂ। ਸੋ ਬਹੁਤ ਸਕਸੈਸਫੁਲ ਰਹੀ ਸਾਡੀ ਇਹ 1 ਮੰਥ ਐਂਟੀ ਡਰੱਗ ਕੈਂਪੇਨ।
ਇੱਕ ਆਖਰੀ ਸਵਾਲ ਹੈ ਮੈਮ ਮੇਰਾ, ਇੱਕ ਮਹੀਨਾ ਹੀ ਕੰਪੇਨ ਤੁਸੀਂ ਚਲਵਾਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵੀ ਜਾਰੀ ਰੱਖੋਗੇ ਜੀ?
ਬਿਲਕੁਲ, ਬਹੁਤ ਸਾਰੀਆਂ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀਆਂ ਸੋਸ਼ਲ ਕਾਜ਼ਸ ਨੂੰ ਲੈ ਕੇ ਸਾਡੇ Punjab State Legal Services Authority ਨੇ ਕੈਂਪੇਨਸ ਚਲਾਉਣੀਆਂ ਨੇ। ਪਹਿਲਾਂ ਵੀ ਤੁਸੀਂ ਵੇਖਿਆ, ਜਿਵੇਂ ਹੁਣ ਪਿੱਛੇ ਜੇ ਸਾਡੀ ਮੈਡੀਏਸ਼ਨ ਡਰਾਈਵ ਹੋ ਕੇ ਹਟੀ ਹੈ, 3 ਮਹੀਨੇ ਦੀ ਸਾਡੀ 90 ਡੇਜ਼ ਦੀ ਮੈਡੀਏਸ਼ਨ ਡਰਾਈਵ ਸੀਗੀ। ਉਹ ਮੈਡੀਏਸ਼ਨ ਡਰਾਈਵ ਦੇ ਵਿੱਚ ਲੋਕਾਂ ਨੇ ਐਮੀਕੇਬਲੀ ਆਪਣੇ ਡਿਸਪਿਊਟਸ ਬਹੁਤ ਵਧੀਆ ਤਰੀਕੇ ਨਾਲ ਸੈਟਲ ਕੀਤੇ। ਉਹਦੇ ਵਿੱਚ ਵੀ ਸਾਨੂੰ ਬਹੁਤ ਆਊਟਰੀਚਿੰਗ ਸਕਸੈਸ ਮਿਲੀ। Then unfortunately Punjab floods ਤੋਂ ਅਫੈਕਟ ਹੋ ਗਿਆ, ਫਿਰ ਫਲੱਡ ਰਿਲੀਫ ਸਕੀਮਸ ਵੀ ਅਸੀਂ ਚਲਾਈਆਂ, ਉਹਦੇ ਵਿੱਚ ਵੀ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਜਿੱਥੇ ਤੱਕ ਨੀਡੀ ਤੱਕ ਪਹੁੰਚ ਸਕਦੇ ਸੀ, ਅਸੀਂ ਪਹੁੰਚੇ ਹਾਂ। ਐਂਡ ਇਹ ਸਾਲ ਦੀ ਤੀਜੀ ਮੇਜਰ ਐਂਟੀ ਡਰੱਗ ਕੈਂਪੇਨ ਰਹੀ ਯੂਥ ਅਗੇਂਸਟ ਡਰੱਗਸ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸੋਸ਼ਲ ਕਾਜ਼ਸ ਨੂੰ ਲੈ ਕੇ ਡਰਾਈਵਸ ਅਸੀਂ ਐਕਸਪੈਕਟ ਕਰ ਰਹੇ ਹਾਂ।
Thank you ma'am. ਸੋ ਬਿਲਕੁਲ ਇਹ ਸਨ ਸੁਮਿਤ ਸਭਰਵਾਲ CJM, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਗਈ ਹੈ। ਯੂਥ ਅਗੇਂਸਟ ਡਰੱਗ ਇੱਕ ਮਹੀਨਾ ਜਿਹੜਾ ਸੈਮੀਨਾਰ ਕਰਵਾਇਆ ਗਿਆ, ਲੁਧਿਆਣਾ ਦੇ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਦੇ ਵਿੱਚ ਲੋਕਾਂ ਨੂੰ ਜਾ ਕੇ ਸੈਮੀਨਾਰ ਦੇ ਜ਼ਰੀਏ ਪ੍ਰੇਰਿਤ ਕੀਤਾ ਗਿਆ। ਉਹ ਕਹਿੰਦੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਵਾਪਸ ਆਪਣੀ ਨੋਰਮਲ ਲਾਈਫ ਦੇ ਵਿੱਚ ਆਉਣਾ ਚਾਹੁੰਦੇ ਨੇ। ਮਾਪਿਓ ਦਾ ਇੱਕ ਵੱਡਾ ਰੋਲ ਹੁੰਦਾ, ਕਿਉਂਕਿ ਮਾਪਿਓ ਜੇਕਰ ਪੈਰਵਾਈ ਨਹੀਂ ਕਰਨਗੇ ਤਾਂ ਨੌਜਵਾਨਾਂ ਦਾ ਜਿਹੜਾ ਹੌਸਲਾ ਉਹ ਟੁੱਟਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।